Chardikla Time TV ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌਵੇਂ ਸ੍ਰੀ ਸਹਿਜ ਪਾਠ ਦੀ ਸੰਪੂਰਨਤਾ ਅਤੇ ਦਸਵੇਂ ਸ੍ਰੀ ਸਹਿਜ ਪਾਠ ਦੀ ਆਰੰਭਤਾ ਦੀ ਖੁਸ਼ੀ ਵਿੱਚ ਗੁਰਸੇਵਾ ਕਾਲਜ ਪਨਾਮ ਗੜ੍ਹਸ਼ੰਕਰ ਚੰਡੀਗੜ੍ਹ ਰੋਡ ਵਿਖੇ ਗੁਰਮਤਿ ਸਮਾਗਮ ਕਰਵਾਏ ਗਏ। ਇਸ ਮੌਕੇ ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ ਵਾਲਿਆਂ ਨੇ ਕਥਾ ਵਿਚਾਰਾਂ ਸਰਵਣ ਕਰਵਾਈਆਂ। ਇਸ ਮੌਕੇ ਉਹਨਾਂ ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ ਦੀ ਸ਼ਲਾਘਾ ਕੀਤੀ, ਜਿਨ੍ਹਾਂ ਦੇ ਉਪਰਾਲੇ ਸਦਕਾ Chardikla Time TV ਉੱਤੇ ਵਿਖਾਏ ਜਾਣ ਵਾਲੇ ਸ੍ਰੀ ਸਹਿਜ ਪਾਠ ਦੀ ਆਰੰਭਤਾ ਹੋਈ ਸੀ। Chardikla Time TV ਦੇ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਦਰਦੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ Chardikla Time TV ਦੇ ਇਸ ਉਪਰਾਲੇ ਸਦਕਾ ਦੇਸ਼ ਵਿਦੇਸ਼ ਦੀ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਨਾਲ ਜੁੜੀ ਅਤੇ ਗੁਰੂ ਸਾਹਿਬ ਦੇ ਆਸ਼ੀਰਵਾਦ ਸਦਕਾ ਇਹ ਸੰਭਵ ਹੋਇਆ। ਉਹਨਾਂ ਸ੍ਰੀ ਸਹਿਜ ਪਾਠ ਦੇ ਇਸ ਉਪਰਾਲੇ ਵਿੱਚ ਸਹਿਯੋਗ ਕਰਨ ਲਈ ਗਿਆਨੀ ਸਾਹਿਬ ਸਿੰਘ ਮਾਰਕੰਡਾ ਵਾਲਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਗਿਆਨੀ ਸਾਹਿਬ ਸਿੰਘ ਜੀ ਅਤੇ ਹੋਰ ਪਤਵੰਤਿਆਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਕਾਲਜ ਦੇ ਪ੍ਰਬੰਧਕਾਂ ਨੇ ਸਰਦਾਰ ਹਰਪ੍ਰੀਤ ਸਿੰਘ ਦਰਦੀ ਨੂੰ ਵੀ ਸਨਮਾਨਿਤ ਕੀਤਾ। ਇਸ ਮੌਕੇ ਮੈਨੇਜਰ ਪਰਮਜੀਤ ਸਿੰਘ, ਦੁਆਬਾ ਜ਼ੋਨ ਦੇ director Sukhdev Singh Udapar, staff reporter Amarjit Singh, college ਦੇ ਚੇਅਰਮੈਨ ਸ਼੍ਰੋਮਣੀ ਕਮੇਟੀ ਦੇ ਮੈਂਬਰ ਜੰਗ ਬਹਾਦਰ ਰਾਏ, ਕਾਲਜ ਦੀ ਡਾਇਰੈਕਟਰ ਦਵਿੰਦਰ ਕੌਰ ਅਤੇ ਸਮੂਹ ਸਟਾਫ ਮੌਜੂਦ ਰਿਹਾ।
ਇਹ ਜੋ ਸ੍ਰੀ ਸਹਿਜ ਪਾਠ ਸ੍ਰੀ ਹਰਮੰਦਰ ਸਾਹਿਬ ਜੀ ਕੰਪਲੈਕਸ ਤੋਂ ਸ਼ੁਰੂ ਹੋਏ ਸਨ ਅੱਜ ਤੋਂ ਦਸ ਸਾਲ ਪਹਿਲੇ, ਮੇਰੇ ਪੂਜਨੀਕ ਪਿਤਾ ਜੀ ਸਰਦਾਰ ਜਗਜੀਤ ਸਿੰਘ ਦਰਦੀ ਹੋਰਾਂ ਨੇ ਗਿਆਨੀ ਸਾਹਿਬ ਸਿੰਘ ਜੀ ਨਾਲ ਸਾਂਝ ਪਾ ਕੇ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਇਹ ਜੋ ਲੜੀ ਸ਼ੁਰੂ ਕੀਤੀ ਸੀ, ਅੱਜ ਸੰਸਾਰ ਭਰ ਦੇ ਵਿੱਚ, ਘਰ ਘਰ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਵਰਤ ਰਹੀ ਹੈ। ਇਹ ਜੋ ਬਾਣੀ ਧੁਰ ਕੀ ਹੈ, ਇਹ ਧੁਰ ਕੀ ਬਾਣੀ ਜੋ ਮਨੁੱਖਤਾ ਦਾ ਕਲਿਆਣ ਕਰ ਰਹੀ ਹੈ, ਅੱਜ ਅਸੀਂ ਸਾਖਿਆਤ ਰੂਪ ਹੋ ਕੇ ਅੱਜ ਇਸ ਸੱਚਖੰਡੀ ਨਜ਼ਾਰੇ ਦਾ ਆਨੰਦ ਸੰਗਤ ਰੂਪ ਦੇ ਵਿੱਚ ਆਪ ਸਭ ਨੇ ਮਾਣਿਆ ਹੈ। ਗਿਆਨੀ ਸਾਹਿਬ ਸਿੰਘ ਜੀ ਨੇ ਜਦੋਂ ਕਿਹਾ ਕਿ ਸਮਾਂ ਨਹੀਂ ਬਣ ਪਾ ਰਿਹਾ ਕਿ ਪੂਨੇ ਵਿਖੇ ਅਸੀਂ ਐਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਸਹਿਜ ਪਾਠ ਦਾ ਭੋਗ ਪਾ ਸਕੀਏ, ਤੇ ਜਦੋਂ ਅਸੀਂ ਬੇਨਤੀ ਕੀਤੀ, ਭਾਈ ਜੋਗਾ ਸਿੰਘ ਹੋਰਾਂ ਨੇ ਦੇ ਨਾਲ ਰਾਬਤਾ ਕੀਤਾ ਅਤੇ ਆਪ ਜੀ ਦੀ ਸਮੁੱਚੀ ਮੈਨੇਜਮੈਂਟ ਨੇ, ਡਾਕਟਰ ਸਾਹਿਬ ਨੇ ਜੀ ਆਇਆਂ ਆਖਿਆ ਕਿ ਜ਼ਰੂਰ ਇਸ ਮੌਕੇ ਜਿਹੜਾ ਕਿ ਆਪ ਜੀ ਦੇ ਸੈਸ਼ਨ ਦੀ ਪ੍ਰਾਰੰਭਤਾ ਹੈ, ਉਸ ਮੌਕੇ ਸ੍ਰੀ ਸਹਿਜ ਪਾਠ ਜੋ Chardikla Time TV ਉੱਤੇ ਚੱਲ ਰਹੇ ਹਨ, ਉਹਨਾਂ ਦੀ ਸੰਪੂਰਨਤਾ ਕੀਤੀ ਜਾਵੇ ਅਤੇ ਅਗਲੇ ਸਹਿਜ ਪਾਠ ਦੀ ਸ਼ੁਰੂਆਤ ਕੀਤੀ ਜਾਵੇ। ਇਹ ਇੱਕ ਬਿੱਧ, ਅਲੌਕਿਕ ਬਿੱਧ ਜੋ ਬਣੀ ਹੈ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਸਦਕਾ, ਇੱਕ ਇਤਿਹਾਸ ਬਣਿਆ ਹੈ। ਆਪ ਸਭ ਤੇ ਪ੍ਰਤੱਖ ਤੌਰ ਤੇ ਕਿਰਪਾ ਵਰਤੀ ਹੈ ਕਿ ਜਿੱਥੇ ਗੁਰੂ ਸਾਹਿਬ ਦੇ ਨਾਮ ਤੇ ਇਹ ਅਦਾਰੇ ਚਲਾਏ ਜਾ ਰਹੇ ਹਨ, ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਸੇਵਾ ਕੀਤੀ ਜਾ ਰਹੀ ਹੈ ਡਾਕਟਰ ਸਾਹਿਬ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ, ਆਪ ਜੀ ਜਦੋਂ ਇਹਨਾਂ ਅਦਾਰਿਆਂ ਤੋਂ ਪੜ੍ਹ ਲਿਖ ਕੇ ਬਾਹਰ ਜਾਓਗੇ, ਆਪ ਜੀ ਵੀ ਇੱਕ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੁਨੇਹਾ ਲੈ ਕੇ ਮਨੁੱਖਤਾ ਦੀ ਸੇਵਾ ਦੇ ਵਿੱਚ ਜਦੋਂ ਵਿਚਰੋਗੇ, ਤੁਹਾਡੀ ਵੀ ਚੜ੍ਹਦੀਕਲਾ ਹੋਏਗੀ ਅਤੇ ਗੁਰੂ ਪੰਥ ਦੀ ਵੀ ਚੜ੍ਹਦੀਕਲਾ ਹੋਏਗੀ। ਮੈਂ ਸਮੁੱਚੀ ਮੈਨੇਜਮੈਂਟ ਟੀਮ ਦਾ, ਡਾਕਟਰ ਸਾਹਿਬ ਦਾ, ਆਪ ਸਭ ਦਾ, ਗਿਆਨੀ ਸਾਹਿਬ ਸਿੰਘ ਜੀ ਹੋਰਾਂ ਦਾ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਪਾਰ ਸ਼ੁਕਰਾਨਾ ਕਰਦਾ ਹਾਂ ਕਿ ਅੱਜ ਇਹ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਅਤੇ ਸਤਿਗੁਰੂ ਜੀ ਦਾ ਓਟ ਆਸਰਾ ਨਾਲ ਜਿਹੜਾ ਅਦਾਰਾ ਚੜ੍ਹਦੀਕਲਾ ਚੱਲ ਰਿਹਾ ਹੈ, ਇਸ ਉੱਤੇ ਜਿਹੜੇ ਸ੍ਰੀ ਸਹਿਜ ਪਾਠ ਦੇ ਦਸਵੇਂ ਸਹਿਜ ਪਾਠ ਦੀ ਪ੍ਰਾਰੰਭਤਾ ਹੋਈ ਹੈ, ਆਪ ਜੀ ਘਰ ਘਰ ਵਿੱਚ ਸਮੁੱਚੀ ਲੋਕਾਈ ਜੋ ਹੈ ਇਹਦਾ ਆਨੰਦ ਮਾਣੇਗੀ, ਇਹਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋਗੇ।
ਅੱਜ ਬਹੁਤ ਹੀ ਭਾਗਾਂ ਭਰਿਆ ਦਿਹਾੜਾ ਹੈ ਸਾਡੇ ਇਸ ਅਸਥਾਨ ਦੇ ਉੱਤੇ, ਜੋ ਅੱਜ ਦੋ ਪ੍ਰੋਗਰਾਮਾਂ ਦਾ ਇਹ ਸਾਰਾ ਪ੍ਰੋਗਰਾਮ ਹੈ, ਕਾਲਜ ਵੱਲੋਂ ਹੈ ਤੇ ਦੂਜਾ ਸਾਡੇ Chardikla Time T V ਚੈਨਲ ਤੇ, ਜੋ ਸਾਡੇ ਚੜ੍ਹਦੀਕਲਾ ਗਰੁੱਪ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਜੀ ਵੱਲੋਂ ਇਹ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਚੈਨਲ ਦੇ ਉੱਤੇ Chardikla Time T V ਦੇ ਸਾਹਿਬ ਸ਼੍ਰੀ ਸਹਿਜ ਪਾਠ ਜੀ ਦੇ ਪਾਠ ਆਰੰਭ ਕਰਕੇ ਉਹਨਾਂ ਦੇ ਭੋਗ ਪਾਏ ਜਾਂਦੇ ਹਨ। ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਨੂੰ ਜਿਹੜਾ ਅੱਜ ਇਸ ਜਗ੍ਹਾ ਤੇ ਸਮਾਂ ਮਿਲਿਆ। ਇਸ ਪਾਠ ਦੀ ਸਮਾਪਤੀ ਦੇ ਵਾਸਤੇ ਇਹ ਸਾਡੇ ਚੈਨਲ ਵੱਲੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਇਹ ਚੈਨਲ ਜਿਹੜੇ ਪਾਠ ਦੀ ਸਮਾਪਤੀ ਦੇ ਭੋਗ ਪਾ ਕੇ ਤੇ ਆਰੰਭਤਾ ਕੀਤੀ ਜਾਂਦੀ ਹੈ। ਅਸੀਂ ਆਪਣੇ ਇਲਾਕੇ ਦੇ ਇਸ ਕਾਲਜ ਦੇ ਚੰਗੇ ਭਾਗ ਸਮਝਦੇ ਹਾਂ, ਜਿਹੜੇ ਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਆਪ ਜੀ ਦੇ ਕਾਲਜ ਵਿੱਚ ਸੁਸ਼ੋਭਿਤ ਹੋ ਕੇ ਉਹਨਾਂ ਦੇ ਹਜ਼ੂਰ ਆਪ ਦੀ ਹਾਜ਼ਰੀ ਦੇ ਵਿੱਚ ਨੌਵੇਂ ਸਹਿਜ ਪਾਠ ਜੀ ਦੇ ਭੋਗ ਦੀ ਸਮਾ ਪਾਠ ਦੀ ਸਮਾਪਤੀ ਕੀਤੀ ਗਈ ਹੈ ਅਤੇ ਦਸਵੇਂ ਪਾਠ ਦੀ ਆਰੰਭਤਾ ਕੀਤੀ ਗਈ ਹੈ। ਬਹੁਤ ਹੀ ਧੰਨਵਾਦੀ ਹਾਂ ਸਾਡੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਸਾਹਿਬ ਜੀ ਦੇ, ਜਿਨ੍ਹਾਂ ਦਾ ਇੱਕ ਇਹ ਬਹੁਤ ਵੱਡਾ ਹੀ ਉਪਰਾਲਾ ਹੈ। ਪਰਮਾਤਮਾ ਅੱਗੇ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰੱਖਣ, ਤਾਂ ਕਿ ਇਸੇ ਤਰ੍ਹਾਂ ਪੰਥ ਦੇ ਕਾਰਜ ਨਿਰਵਿਘਨਤਾ ਸਹਿਤ ਕਰਦੇ ਰਹਿਣ।
ਬਹੁਤ ਧੰਨਵਾਦ ਕਰਦੇ ਹਾਂ। ਇਸ ਮੌਕੇ ਤੇ ਸਾਡੇ ਵਿੱਚ ਸ੍ਰੀ ਸਾਹਿਬ ਸਿੰਘ ਜੀ ਮਾਰਕੰਡਾ ਜੀ ਪਹੁੰਚੇ ਹਨ। ਉਹਨਾਂ ਦੇ ਨਾਲ ਸਾਡੇ Chardikla ਟਾਈਮ ਟੀਵੀ ਤੋਂ Chardikla ਟਾਈਮ ਟੀਵੀ ਦੇ ਡਾਇਰੈਕਟਰ ਹਰਪ੍ਰੀਤ ਸਿੰਘ ਜੀ ਦਰਦੀ, ਪਰਮਜੀਤ ਸਿੰਘ ਜੀ ਤੇ ਅਮਰਜੀਤ ਸਿੰਘ ਜੀ ਤੇ ਹੋਰ ਸਾਰੀ ਟੀਮ ਇੱਥੇ ਕੱਲ੍ਹ ਤੋਂ ਪਹੁੰਚੀ ਹੈ ਤੇ ਸਾਰੇ ਜਿਹੜੇ ਹੈਗੇ ਇਸ ਮਹਾਨ ਸਮੇਂ ਦੇ ਵਿੱਚ, ਇਸ ਖੁਸ਼ੀ ਦੇ ਮੌਕੇ ਵਿੱਚ ਸਾਰੇ ਇਕੱਤਰ ਹੋਏ ਆ।